ਉਜੜੀ ਸਵਾਰਨ ਲਈ ਸੰਤਾਂ ਨੂੰ ਆਉਣਾ। ਪਾਸੋਂ ਠੰਡੇ ਜਲ ਦੀ ਸੇਵਾ ਲਈ ਹੈ, ਉਹਨਾਂ ਦਾ ਪ੍ਰਬੰਧਕ ਕਮੇਟੀ ਸਤਿਗੁਰ ਕਬੀਰ ਮੰਦਰ।
ਤੁਹਾਡੇ ਵਾਲੇ ਗੱਡੀ ਤੇ ਲੰਗਰ ਖਾਂਦੇ ਹੋਏ ਆਪਣੇ ਜਵਾਨ। ਪੀਓ ਜੀ ਪੀਓ। ਹਾਂਜੀ, ਗੁੱਡ ਮਾਰਨਿੰਗ ਜੀ, ਜੈ ਕਬੀਰ ਜੀ, ਧੰਨ ਕਬੀਰ ਸਾਰਿਆਂ ਨੂੰ। ਤੇ ਕੀ ਹਾਲ ਚਾਲ ਜੇ ਸਾਰਿਆਂ ਦੇ? I hope ਸਾਰੇ ਘੈਂਟ ਹੋਵੋਗੇ। ਤੇ ਮੈਂ ਬਿਲਕੁਲ ਵਧੀਆ ਆ ਜੀ, ਬਹੁਤ ਵਧੀਆ ਆ ਜੀ। ਅੱਜ ਹੈਗੀ ਜੀ ਡੇਟ ਆਪਣੇ 21 ਤੇ ਅੱਜ ਹੈਗਾ ਜੀ ਨਗਰ ਕੀਰਤਨ ਸਤਿਗੁਰੂ ਕਬੀਰ ਸਾਹਿਬ ਜੀ ਮਹਾਰਾਜ ਜੀ ਦਾ। ਕੱਲ੍ਹ ਜਨਮ ਦਿਹਾੜਾ ਹੈ ਜੀ ਤੇ ਅੱਜ ਨਗਰ ਕੀਰਤਨ ਆ ਜੀ ਤੇ ਆਪਾਂ ਰੈਡੀ ਹੋ ਚੁੱਕੇ ਆ ਜੀ। ਟਾਈਮ ਹੋ ਗਿਆ ਜੀ ਕਰੀਬ 8:30 ਦਾ। ਅੱਜ ਦਾ ਵੈਦਰ ਵੀ ਬਹੁਤ ਹੀ ਸੋਹਣਾ ਆ, ਬਿਲਕੁਲ ਠੰਡਾ ਠੰਡਾ ਵੈਦਰ ਆ ਜੀ। ਤੇ ਮੰਨੀ ਬਾਈਕ ਕੱਢ ਰਿਹਾ ਜੀ ਤੇ ਆਪਾਂ ਜਾਵਾਂਗੇ ਜੀ ਮੰਦਿਰ, ਆਪਾਂ ਸ਼ਾਮਿਲ ਹੋਵਾਂਗੇ ਜੀ ਨਗਰ ਕੀਰਤਨ 'ਚ ਤੇ ਨਗਰ ਕੀਰਤਨ ਦੇ ਨਾਲ ਨਾਲ ਜਾਵਾਂਗੇ ਆਪਾਂ, ਠੀਕ ਆ ਜੀ। ਉਸ ਤੋਂ ਬਾਅਦ ਨਗਰ ਕੀਰਤਨ ਤੋਂ ਬਾਅਦ ਲੰਗਰ ਆ ਜੀ, ਲੰਗਰ ਵੀ ਵਰਤਾਵਾਂਗੇ ਆਪਾਂ, ਸੇਵਾ ਵੀ ਕਰਾਂਗੇ। ਤੇ ਅੱਜ ਦਾ ਮੇਨ ਆਪਣਾ ਵਲੋਗ ਹੋਣ ਵਾਲਾ ਜੀ ਨਗਰ ਕੀਰਤਨ ਦਾ, ਠੀਕ ਹੈ ਜੀ। ਤੇ ਚਲੋ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਰਾਸਤੇ 'ਚ। ਤੇ ਸਾਰਿਆਂ ਨੂੰ ਜੈ ਕਬੀਰ, ਧੰਨ ਕਬੀਰ ਜੀ। ਮੰਦਿਰੇ ਪਹੁੰਚ ਚੁੱਕੇ ਆ ਜੀ ਤੇ ਪਾਲਕੀ ਬਿਲਕੁਲ ਰੈਡੀ ਆ ਜੀ। ਜੈ ਕਬੀਰ, ਧੰਨ ਕਬੀਰ। ਡੈਕੋਰੇਸ਼ਨ ਦੇਖੋ।
ਨਾਲ ਲਈ ਸੀ। ਸੋ ਪੁਰਾਣੀਆਂ ਗੱਲਾਂ ਵੀ ਯਾਦ ਰੱਖਣੀਆਂ ਚਾਹੀਦੀਆਂ ਨੇ। ਪੁਰਾਣੀਆਂ ਗੱਲਾਂ।
ਤਾੜੀ ਨਹੀਂ ਵੱਜਣੀ।
ਸੰਗਤਾਂ ਨੂੰ ਆਉਣਾ ਪੈਂਦਾ। ਵਿਗੜੀ ਸਵਾਰਨ ਲਈ ਸੰਤਾਂ ਨੂੰ ਆਉਣਾ ਪੈਂਦਾ। ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ। ਭਗਤਾਂ ਨੂੰ ਆਉਣਾ ਪੈਂਦਾ। ਕਬੀਰ ਸੇਵਾ ਕੋਟੀ ਭਲੀ, ਕਬੀਰ ਸੇਵਾ ਕੋਟੀ ਭਲੀ। ਦਿਨ ਖੁਸ਼ੀਆਂ ਦਾ ਆਇਆ, ਦਿਨ ਖੁਸ਼ੀਆਂ ਦਾ ਆਇਆ, ਸੰਤਾਂ ਨੂੰ ਆਉਣਾ ਪੈਂਦਾ। ਦੁਨੀਆ ਦੇ ਤਾਰਨ ਲਈ ਭਗਤਾਂ ਨੂੰ ਆਉਣਾ ਪੈਂਦਾ।
ਜਦੋਂ ਗੋਰਖਨਾਥ ਦਾ ਇਹ ਮਨ ਦਾ ਭਰਮ ਕੱਢਿਆ ਗਿਆ ਤੇ ਉਸ ਵੇਲੇ ਕਬੀਰ ਜੀ ਦੇ ਚਰਨਾਂ ਤੇ ਸਿਰ ਧਰ ਕੇ ਗੋਰਖ ਕੀ ਕਰੇ, ਮੇਲ ਹੋਇਆ ਜੀ, ਮੇਲ ਹੋਇਆ ਜੀ ਸਾਧੂਆਂ ਦਾ। ਮੇਰਾ ਪਿਛਲਾ ਕਰਮ ਕੋਈ ਜਾਗਿਆ, ਮੇਲ ਹੋਇਆ ਸਾਧੂਆਂ ਦਾ, ਸਾਧੂਆਂ ਦਾ। ਮੇਰਾ ਪਿਛਲਾ ਕਰਮ ਕੋਈ ਜਾਗਿਆ, ਮੇਲ ਹੋਇਆ ਸਾਧੂਆਂ ਦਾ। ਮੇਰਾ ਪਿਛਲਾ ਕਰਮ।
ਸਤਿਗੁਰ ਕਬੀਰ ਮੰਦਰ ਫੌਜੀਪੁਰ ਵੱਲੋਂ ਉਹਨਾਂ ਦਾ ਕੋਟੀ ਕੋਟੀ ਧੰਨਵਾਦ। ਸਮੂਹ ਸੰਗਤਾਂ ਦੇ ਸੇਵਾ ਵਾਸਤੇ ਠੰਡੇ ਜਲ ਦੀ ਸੇਵਾ ਲਈ ਹੈ, ਉਹਨਾਂ ਦਾ ਪ੍ਰਬੰਧਕ ਕਮੇਟੀ ਸਤਿਗੁਰ ਕਬੀਰ ਮੰਦਰ ਫੌਜੀਪੁਰ ਵੱਲੋਂ।
ਇੱਧਰ ਆ।
ਕੀ ਲਹਿਰ ਮੇਰੀ ਟੂਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਹਿ ਕਬੀਰ ਕੈ ਸੰਗ ਨਾ ਸਾਥ, ਕਹਿ ਕਬੀਰ ਕੋ ਸੰਗ ਨਾ ਸਾਥ। ਜੰਜੀਰ।
ਰਾਜੂ ਅਭਿਸ਼ੇਕ ਜੀ ਵੱਲੋਂ ਸੰਗਤਾਂ ਦੀ ਸੇਵਾ ਵਾਸਤੇ ਲੰਗਰ ਦੀ ਸੇਵਾ ਲਗਾਈ ਗਈ ਆ। ਅਭਿਸ਼ੇਕ। ਰਾਮ ਨਾਮ ਦੀ ਕਦਰ ਨਾ ਤੈਨੂੰ, ਰਾਮ ਨਾਮ ਦੀ ਕਦਰ ਨਾ ਤੈਨੂੰ, ਰਾਮ ਨਾਮ ਦੀ ਕਦਰ ਨਾ ਤੈਨੂੰ, ਰਾਮ ਨਾਮ ਦੀ ਕਦਰ ਨਾ ਤੈਨੂੰ। ਤੇ ਭਾਈ ਲਖਵਿੰਦਰ ਸਿੰਘ ਨੇ ਕੱਲ੍ਹ ਕਿਹਾ ਸੀ ਨਾ ਕਿ ਜੇ ਕਿਤੇ ਸਤਸੰਗ ਦੀ ਗੱਲ ਕਹਿੰਦੇ ਹਾਏ ਲੱਤ ਪੀੜ ਕਰਦੀ ਆ, ਮੇਰਾ ਤੇ ਬੀਪੀ ਘਟ ਗਿਆ। ਤੇ ਸੇਵਾਦਾਰ ਜਿਹੜੇ ਨੇ ਪੂਰੀ ਸ਼ਰਧਾ ਨਾਲ ਸੇਵਾ। ਮੇਰੇ ਪ੍ਰੀਤਮ ਦੱਸ ਕਸੂਰ ਮੇਰਾ, ਮੇਰੇ ਪ੍ਰੀਤਮ ਦੱਸ ਕਸੂਰ ਮੇਰਾ, ਮੇਰੇ ਪ੍ਰੀਤਮ ਦੱਸ।
ਵੇਖਦੇ ਆ। ਇਹਨਾਂ ਦੋ, ਇਹਨਾਂ ਟਰਾਲੀਆਂ ਵਾਲਿਆਂ ਨੂੰ। ਟਰਾਲੀਆਂ, ਟਰਾਲੀਆਂ।
ਸਾਡੇ ਵੱਲ ਵੀ ਕਰ ਲੋ ਖਿਆਲ।
ਤੁਹਾਡੇ ਵੱਲ ਹੀ ਖਿਆਲ ਆ ਜੀ।
ਆਓ ਜੀ, ਆਓ ਜੀ, ਆਓ।
ਵਾਹਿਗੁਰੂ, ਵਾਹਿਗੁਰੂ।
ਭਰਾ, ਮੁਬਾਰਕਾਂ ਬਹੁਤ ਬਹੁਤ।
ਆਪਣੀ ਗੱਡੀ ਤੇ ਲੰਗਰ ਖਾਂਦੇ ਹੋਏ ਆਪਣੇ ਜਵਾਨ।
ਬੱਲੇ ਭਾਜੀ।
ਕਦਮਾਂ ਦੇ ਨਾਲ ਲਾ ਕੇ ਸਭ ਦੇ, ਕਦਮਾਂ ਦੇ ਨਾਲ ਲਾ ਕੇ ਸਭ ਦੇ। ਭਗਤ ਕਬੀਰ ਜੀ ਬੇਨਤੀ ਭਗਤਾਂ ਦੀ ਕਰ ਲੋ ਸਵੀਕਾਰ। ਭਗਤ ਕਬੀਰ ਜੀ ਬੇਨਤੀ ਕਰ ਲੋ ਸਵੀਕਾਰ।
ਅੱਜ ਤੇ ਭਰਾ ਹੋਣਾਂ ਲੰਗਰ ਲਾਇਆ ਜੀ ਛਬੀਲ ਦਾ। ਹੈਲੋ। ਪੀਓ ਜੀ, ਪੀਓ ਸਾਰੇ ਜਾਣੇ।
ਗੁਰੂ ਅੰਮ੍ਰਿਤ ਕੀ ਖਾਨ, ਯਹ ਤਨ ਵਿਸ਼ ਕੀ ਬੇਲਰੀ, ਗੁਰੂ ਅੰਮ੍ਰਿਤ ਕੀ ਖਾਨ, ਸ਼ੀਸ਼ ਦਿਓ ਜੋ ਗੁਰੂ ਮਿਲੇ, ਗੁਰ ਗੁਣ ਲਿਖਾ ਨ ਜਾਏ। ਨਿਰਮਲ ਕਰੇ ਸੁਹਾਇ। ਸੁਖ ਮੈਂ ਕਰੇ ਸੁਖ ਮੈਂ ਸੁਮਿਰਨ ਸਭ ਕਰੇ, ਸੁਖ ਮੈਂ ਕਰੇ ਦੇ ਮੋਨ, ਮਾਟੀ ਕਹੇ ਕੁਮ੍ਹਾਰ ਸੇ, ਤੂੰ ਕਿਉ ਰੋਂਦੇ ਮੋਇ? ਇੱਕ ਦਿਨ ਇਹ ਜਾਏਗਾ, ਮੈਂ ਰੋਂਦੂੰਗੀ ਤੋਇ ਰੇ ਭਈਆ,
ਹਾਂਜੀ, ਜੈ ਕਬੀਰ ਜੀ, ਧੰਨ ਕਬੀਰ ਜੀ। ਤੇ ਆਪਣੇ ਟਾਈਮ ਹੋ ਗਿਆ ਜੀ ਰਾਤ ਦੇ 9 ਵਜੇ ਦਾ। ਤੇ ਅੱਜ ਰਾਤ ਮੰਦਿਰ ਵਿੱਚ ਹੈਗਾ ਜੀ ਸਤਸੰਗ, ਤੇ ਆਪਾਂ ਸਤਸੰਗ ਤੇ ਜਾਵਾਂਗੇ ਤੇ ਸਤਸੰਗ ਸੁਣਾਂਗੇ। ਤੇ ਖਾਣਾ ਖੁਣਾ ਖਾ ਲਿਆ ਆ ਤੇ ਆਪਾਂ ਹੁਣ ਜਾਵਾਂਗੇ ਜੀ ਸਤਸੰਗ ਤੇ। ਤੇ ਉਸ ਤੋਂ ਬਾਅਦ ਫਿਰ ਹੁਣ ਤਾਂ ਸਾਨੂੰ ਟਾਈਮ ਲੱਗ ਜਾਣਾ ਹੈ ਜੀ। ਤੇ ਆਪਾਂ ਦੁਪਹਿਰ ਨੂੰ ਆਏ ਸੀ ਘਰੇ, ਤੇ ਘਰ ਆਉਣ ਤੋਂ ਬਾਅਦ ਫਿਰ ਫਰੈਸ਼ ਫਰੁਸ਼ ਹੋਏ, ਖਾਣਾ ਤਾਂ ਖਾ ਕੇ ਆਏ ਸੀ, ਫਿਰ ਥੋੜ੍ਹਾ ਜਿਹਾ ਰੈਸਟ ਵਗੈਰਾ ਕੀਤੀ ਹੈ, ਫਿਰ ਬਾਜ਼ਾਰ 'ਚੋਂ ਘੁੰਮ ਫਿਰ ਕੇ ਥੋੜ੍ਹਾ ਆਪਣਾ ਵਗੈਰਾ ਕੰਮ ਕੁਮ ਕਰਕੇ ਹੁਣ ਘਰੋਂ ਨਿਕਲਣ ਲੱਗੇ ਆ ਜੀ 9 ਵਜੇ ਬਿਲਕੁਲ। ਤੇ ਆਪਾਂ ਉੱਥੇ ਪਹੁੰਚਦੇ ਹਾਂ ਜੀ, ਫਿਰ ਤੁਹਾਨੂੰ ਉੱਥੇ ਸਤਸੰਗ ਸੁਣਾਵਾਂਗੇ, ਠੀਕ ਆ ਜੀ। ਤੇ ਖੁਦ ਸੁਣਾਂਗੇ, ਰਿਲੈਕਸ ਫੀਲ ਕਰਾਂਗੇ ਤੇ ਮਿਲਦੇ ਹਾਂ ਤੁਹਾਨੂੰ ਫਿਰ ਉੱਥੇ। Okay, bye, Tata. ਧੰਨ ਕਬੀਰ ਸਾਹਿਬ।
ਉਹ ਸਭੇ ਵਸਾਂ ਤੇਰੀਆਂ ਜਾਪਣ ਇਹ ਬਾਣੀ ਦੇ ਬੋਲ ਨਹੀਂ। ਇਹ ਸਭੇ ਵਸਾਂ ਤੇਰੀਆਂ ਦਾਤਾ ਇਹ ਬਾਣੀ ਦੇ ਬੋਲ ਨਹੀਂ। ਜਪਿਓ ਹਰਿ ਕੈਸੇ ਕੁੰਵਰ ਰਾਜ, ਜਪਿਓ ਹਰਿ ਕੈਸੇ। ਉਸ ਤੇਰੇ ਆਇਓ ਤੇਰੇ ਤਾਂ ਹੁਕਮ ਬਣਾਵੇ, ਤਾਂ ਸੁਖ ਪਾਵੇ, ਤਾਂ ਹੁਕਮ ਬਣਾਵੇ। ਪਾਰ ਲੰਘਾਵੇ, ਇਸ ਬੇੜੇ ਕੋ ਪਾਰ ਲੰਘਾਵੇ। ਉਹ ਸਮਾਣੀ ਗੁਰ ਪ੍ਰਸਾਦ ਅਸੀਂ। ਕਿਸੇ ਜਗਾਉਣਾ ਨਹੀਂ, ਇੱਕ ਦਿਨ ਅਸੀਂ ਨੀਂਦੇ ਸੌਣਾ, ਕਿਸੇ ਜਗਾਉਣਾ ਨਹੀਂ। ਮੁਸਾਫਰ ਓਏ, ਤੇਰੀ ਗਠੜੀ ਲੁੱਟ ਲਈ ਚੋਰਾਂ। ਜਾ ਮੁਸਾਫਰ ਓਏ, ਤੇਰੀ ਗਠੜੀ ਲੁੱਟ ਲਈ ਚੋਰਾਂ।